ਦੇ ਬਾਹਰ ਚਲਾਉਣਾ ਸੀ ਜੀ ਆਪਾਂ ਨੇ, ਇਹ ਪਖਰੇਵਾ ਕਿਉਂ ਕੀਤਾ ਜੀ? ਦੂਰ ਲਾਏ ਉਹਨਾਂ ਦੇ, ਪਹਿਲਾਂ ਉੱਥੇ ਲੱਗਦੇ ਰਹੇ ਨੇ ਧਰਨੇ ਆਪਣੇ।
ਦੇਖੋ, ਅਸੀਂ ਸਾਰਿਆਂ ਨੇ ਵਿਚਾਰਿਆ ਵੀ ਇਸ ਵੇਲੇ ਆਪਣੇ ਸ਼ਹਿਰ ਦੇ ਵਿੱਚੋਂ ਬੱਸ ਅੱਡੇ ਤੋਂ ਸ਼ਹਿਰ ਇੱਕੋ ਹੀ ਰਾਹ ਹੈ ਜਿੱਥੋਂ ਦੀ ਬੱਸਾਂ ਲੰਘ ਸਕਦੀਆਂ ਨੇ। ਜੇ ਇਹਨਾਂ ਨੂੰ ਦੂਜੇ ਰਾਹ ਆਪਾਂ ਸ਼ਹਿਰ ਵਿੱਚ ਹੀ ਕੱਢਦੇ ਹਾਂ, ਉਧਰ ਪਗਾ ਪੁਲ ਆਉਂਦਾ, ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਲੋਕਾਂ ਨੂੰ। ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਵੀ ਲੋਕ ਪਰੇਸ਼ਾਨ ਨਾ ਹੋਣ, ਅਸੀਂ ਇਸ ਪਾਰਕ ਦੇ ਵਿੱਚ ਹੀ ਧਰਨਾ ਲਾਉਣ ਦੀ ਸੋਚੀ, ਕਿਉਂਕਿ ਪਹਿਲਾਂ ਵੀ ਆਪਾਂ ਉਹ ਧਰਨਾ ਲਾਇਆ ਸੀ ਜਦੋਂ ਝੋਨੇ ਵੇਲੇ, ਉਦੋਂ ਵੀ ਸਾਨੂੰ ਲੱਗਿਆ ਵੀ ਇਹ ਗਲਤ ਹੈ, ਅਸੀਂ ਇੱਥੇ ਥਾਂ ਠੀਕ ਸੀ, ਇਸ ਕਰਕੇ ਅਸੀਂ ਉਹ ਪਰੇਸ਼ਾਨੀ ਦੇ ਬਾਰੇ ਇਹ ਧਰਨਾ ਇੱਥੇ ਲਾਇਆ।
ਅਹ ਕੋਈ ਆਪਣੇ ਨਾਲ ਕਾਰਵਾਈ ਕੀਤੀ ਹੈ ਸਰਕਾਰ?
ਅਗਲੀ ਰਣਨੀਤੀ ਬਾਰੇ ਗੱਲ ਤੁਹਾਡੇ ਨਾਲ ਕਰੀ ਸੀ ਆਪਾਂ ਨੇ ਵੀ ਅਗਲੀ ਰਣਨੀਤੀ ਕੀ ਹੋਊ।
ਪੰਦਰਾਂ ਤਰੀਕ ਦੀ ਮੀਟਿੰਗ ਹੈ, ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਦਾ ਐਲਾਨ ਹੋਊ ਪੰਦਰਾਂ ਤਰੀਕ।
ਇੱਕ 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 ਇਹਨਾਂ ਨੇ ਹੋਰ ਸਰਕਾਰਾਂ ਵੱਲੋਂ ਲਾ ਲਓ ਜਾਂ ਆਮ ਲੋਕ ਕਹਿੰਦੇ ਨੇ ਵੀ ਇਹ ਜਾਂ ਸੜਕਾਂ ਰੋਕ ਕੇ ਬਹਿ ਜਾਂਦੇ ਨੇ, ਕੀ ਇਹ ਸੜਕਾਂ ਤੋਂ ਬ- ਇਲਾਵਾ ਹੋਰ ਵੀ ਆਪਣਾ ਹੈ ਵੀ ਆਪਾਂ ਅਸੀਂ ਨਹੀਂ ਰੋਕਦੇ ਸੜਕਾਂ ਤਾਂ ਤੁਸੀਂ ਤਾਂ ਬ- ਦੇਖੇ ਵੀ ਸਾਈਡਾਂ ਤੇ ਬਹਿੰਦੇ ਹੋਗੇ।
ਦੇਖੋ, ਸਾਰੇ ਕੌਣ ਕੀ ਕਹਿੰਦਾ ਹੈ, ਇਹ ਤਾਂ ਇਹਦਾ ਲੋਕਾਂ ਦੀ ਜ਼ਬਾਨ ਫੜੀ ਨਹੀਂ ਜਾਂਦੀ, ਪਰ ਅਸੀਂ ਜਦੋਂ ਵੀ ਸੜਕਾਂ ਛੁੜਕਾਂ ਤੇ ਆਉਂਦੇ ਆ, ਸਾਰੀ ਗੱਲਾਂ ਦਾ ਧਿਆਨ ਰੱਖ।
ਪ੍ਰਧਾਨ ਜੀ, ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਜੋ ਕਿ ਕਿਸਾਨ ਯੂਨੀਅਨ ਨੂੰ ਜਾਣੀ ਆਪਣਾ ਉਗਰਾਹਾਂ ਨੂੰ ਫੜ ਕਰਕੇ ਬਦਨਾਮ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਹੋਰ ਵੀ ਕਈ ਤਰੀਕਿਆਂ ਦੇ ਰਾਹੀਂ, ਇਹਦੇ ਬਾਰੇ ਕੀ ਕਹੋਗੇ ਜੀ?
ਕਿਹੋ ਜਿਹਾ ਨੈਰੇਟਿਵ ਹੈ?
ਵੀ ਇਹ ਸੜਕਾਂ ਰੋਕ ਲੈਂਦੇ ਨੇ ਜੀ ਇਹ ਹਰੇਕ ਗੱਲ ਦੇ ਵਿੱਚ ਮੂਹਰੇ ਹੋਏ।
ਦੇਖੋ, ਉਹ ਕਿਸੇ ਇਕੱਲੀ ਜਾਂ ਕਿਸਾਨ ਜਥੇਬੰਦੀ ਨਹੀਂ, ਸਾਰਿਆਂ ਵਾਸਤੇ ਇਹ ਹੈ ਵੀ ਉਹ ਅਸਲ 'ਚ ਜਿਹੜੇ ਕੁ ਲੋਕ ਇਹੋ ਜਿਹੇ ਨੈਰੇਟਿਵ ਸਿਰਜਦੇ ਆ, ਉਹਨਾਂ ਨੂੰ ਇਹ ਕਿਸਾਨ ਮੋ ਕਿਰਤੀ ਲੋਕ ਨੇ, ਜਿਹੜੇ ਗਰੀਬ ਲੋਕ ਨੇ, ਜਦੋਂ ਇਕੱਠੇ ਹੁੰਦੇ ਨੇ, ਸਿਰ ਜੋੜ ਕੇ ਆਪਦੀ ਮੰਗਾਂ ਦੀ ਗੱਲ ਕਰਦੇ ਨੇ, ਚਾਹੇ ਮਜ਼ਦੂਰ ਨੇ ਚਾਹੇ ਕਿਸਾਨ ਨੇ, ਉਦੋਂ ਉਹਨਾਂ ਦੀ ਰੜਕ ਪੈਂਦੀ ਹੈ ਇਸ ਗੱਲ, ਕਿਉਂਕਿ ਇਹ ਹਾਕਮ ਨਹੀਂ ਚਾਹੁੰਦੇ, ਕਿਉਂਕਿ ਹਾਕਮਾਂ ਦੇ ਚੇਲੇ ਚਾਟੇ ਹੁੰਦੇ ਨੇ ਜਿਹੜੇ ਇਹ ਗੱਲਾਂ ਕਰਦੇ ਨੇ। ਹਾਕਮ ਨਹੀਂ ਚਾਹੁੰਦੇ ਕੋਈ ਆਪਦੇ ਹੱਕਾਂ ਦੀ ਗੱਲ ਕਰਕੇ ਕਿਰਤੀ ਲੋਕ ਇਕੱਠੇ ਹੋ ਕੇ ਆਪਦੇ ਹੱਕ ਸਰਕਾਰ ਤੋਂ ਮਨਾ ਸਕਣ, ਆਪਦੇ ਬੱਚਿਆਂ ਦੇ ਰੁਜ਼ਗਾਰ ਦੀ ਗੱਲ ਸਕਣ ਕਰ, ਕਰ ਸਕਣ, ਆਪਦੇ ਬੱਚਿਆਂ ਦੀ ਸਿਹਤ ਸਹੂਲਤਾਂ ਦੀ ਗੱਲ ਕਰ ਸਕਣ। ਉਹ ਇਹ ਗੱਲ ਉਹਨਾਂ ਨੂੰ ਫਿੱਟ ਨਹੀਂ ਬੈਠ।
ਤੇ ਮੁੱਖ ਮੰਤਰੀ ਦਾ ਰਵੱਈਆ ਕਿਸ ਤਰ੍ਹਾਂ ਦਾ ਲੱਗਿਆ ਜੀ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਜੀ?
ਗਲਤ ਸੀ, ਨਿੰਦਣਯੋਗ ਸੀ।
ਇਹ ਪ੍ਰਧਾਨ ਜੀ, ਇੱਕ ਨਾ ਅਹ, ਵੈਸੇ ਤਾਂ ਤੁਹਾਡੀ ਜਿਹੜੀ ਜਥੇਬੰਦੀ ਹੈ ਮਜ਼ਦੂਰ ਤਬਕੇ ਨੂੰ ਨਾਲ ਲੈ ਕੇ ਚੱਲਦੀ ਹੈ, ਇੱਕ ਬਹੁਤ ਸਾਰੇ ਪਿੰਡਾਂ 'ਚ ਇੱਕ ਗੱਲ ਅੜਾ ਰੱਖੀ ਹੈ ਵੀ ਇਹ ਮਜ਼ਦੂਰਾਂ ਦੀ ਗੱਲ ਹੀ ਨਹੀਂ ਕਰਦੇ ਕਿਤੇ ਤੇ।
ਦੇਖੋ, ਗੱਲ ਉਡਾਉਣ ਵਾਲੇ ਤਾਂ ਗੱਲਾਂ ਉਡਾਉਂਦੇ ਰਹਿੰਦੇ ਨੇ, ਜਿਹੜੇ ਅਮਲ ਦੇਖਦੇ ਨੇ। ਅਸੀਂ ਗੱਲ ਬਹੁਤੀ ਮਜ਼ਦੂਰਾਂ ਦੀ ਕਰਦੇ ਹਾਂ, ਅਸੀਂ ਛੋਟੀ ਕਿਸਾਨੀ ਦੀ ਗੱਲ ਕਰਦੇ ਹਾਂ, ਅਸੀਂ ਉਹਨਾਂ ਨੂੰ ਬੇਜ਼ਮੀਨੇ ਕਿਸਾਨਾਂ ਦੀ ਜਿਨ੍ਹਾਂ ਕੋਲ ਜ਼ਮੀਨ ਨਹੀਂ, ਦੋ ਲੱਖ ਕਿਸਾਨ ਨੇ, ਅਸੀਂ ਗੱਲ ਹੀ ਉਹਨਾਂ ਦੀ ਕਰਦੇ ਹਾਂ।
ਅੱਗੇ ਕਿਵੇਂ ਦਾ ਸੰਘਰਸ਼ ਰਹੂਗਾ ਜੀ ਆਪਣਾ, ਵੀ ਹੁਣ ਸਰਕਾਰਾਂ ਦੇ ਰਵੱਈਏ ਦੇ ਮੁਤਾਬਕ ਕਿਸ ਤਰ੍ਹਾਂ ਦੀ ਰਣਨੀਤੀ
ਵਧੀਆ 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 ਸੰਘਰਸ਼ ਵਧੀਆ ਰਹੂ। ਸਰਕਾਰ ਜਿੰਨੀ ਸਖਤਾਈ ਕਰਦੀ ਹੈ, ਸੰਘਰਸ਼ਾਂ ਤੋਂ ਉਹਨਾਂ ਬਲ ਮਿਲਦਾ। ਠੀਕ ਹੈ ਜੀ, ਓਕੇ।
ਉਹ ਲਾਇਆ ਗਿਆ ਜੀ ਅੱਜ ਧਰਨਾ ਕੀਤਾ ਜਿਹੜਾ ਤੁਸੀਂ?
ਦੇਖੋ, ਦੇਸ਼ ਦਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੀ ਹੈ ਤੇ ਬਾਕੀ ਦਾ ਕੀ ਹੈ, ਜਿਹੜਾ ਸੰਯੁਕਤ ਮੋਰਚੇ ਦੀ ਮੀਟਿੰਗ ਤੇ ਤਿੰਨ ਤਰੀਕ ਦੀ ਪੰਜਾਬ ਸਰਕਾਰ ਨਾਲ, ਮੁੱਖ ਮੰਤਰੀ ਨਾਲ, ਜਦੋਂ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਉੱਥੇ ਪੇਸ਼ ਹੋਈ ਬੈਠੀ ਮੀਟਿੰਗ ਦੇ ਵਿੱਚ, ਵੈਸੇ ਇਧਰੋਂ ਸਿਆਣੀ ਲੀਡਰਸ਼ਿਪ ਹੈ, ਪਹਿਲਾਂ ਮੁੱਖ ਮੰਤਰੀ ਨੂੰ ਪੁੱਛਿਆ ਹੈਗਾ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ? ਉਹਨਾਂ ਨੇ ਕਿਹਾ ਸਮਾਂ ਖੁੱਲ੍ਹਾ ਹੈ। ਹਾਲਾਂਕਿ ਉਦੋਂ ਕੋਈ ਗੱਲ ਨਹੀਂ ਦੱਸੀ ਹੈਗੀ। ਜਦੋਂ ਗੱਲਬਾਤਾਂ ਚੱਲੀਆਂ, ਅੱਠ ਮੰਗਾਂ ਤੇ ਮੀਟਿੰਗ ਦੀ ਬਹਿਸ ਹੋਈ, ਜੈਸ ਵੀ ਕੀਤਾ ਉਹਨੇ, ਤੇ ਉਸ ਤੋਂ ਬਾਅਦ ਉਹਨੇ ਕਿਹਾ ਵੀ ਫਿਰ ਇੰਨੀਆਂ ਗੱਲਾਂ ਹੋ ਗਈਆਂ ਜੀ, ਬਾਕੀ ਦੀਆਂ ਫਿਰ ਕਰਦੇ ਆ, ਤੇ ਮੈਨੂੰ ਅੱਖਾਂ ਦੀ ਪ੍ਰੋਬਲਮ ਹੈ, ਮੈਂ ਜਾਣਾ ਹੈ, ਤੇ ਤੁਸੀਂ ਜੇ- ਜੇ ਧਰਨੇ ਬਾਰੇ ਦੱਸੋ ਵੀ ਕੀ ਕਰਨਾ ਚਾਹੁੰਦੇ ਹੋ। ਜਦੋਂ ਇਧਰੋਂ ਕਿਹਾ ਵੀ ਧਰਨਾ ਤਾਂ ਜੇ ਮੰਗਾਂ ਤੇ ਅੱਧੀਆਂ ਤੇ ਜੈਸ ਹੋਈ ਹੈ, ਕਿੰਨੀਆਂ ਤੁਸੀਂ ਲਾਗੂ ਕਰਦੇ ਹੋ, ਕਿੰਨੀਆਂ ਜੇ ਬਹਿਸ ਰਹਿੰਦੀ ਹੈ ਆਪਣੀ, ਵੀ ਇਸ ਕਰਕੇ ਧਰਨਾ ਤਾਂ ਜੇ ਉਸੇ ਲੋਟੀ ਹੈ, ਜਦੋਂ ਗੱਲਬਾਤ ਖੁੱਲੂਗੀ ਕੋਈ ਉਦੋਂ ਦੇਖ ਲਾਂਗੇ, ਵਿਚਾਰ ਲਾਂਗੇ। ਪਰ ਕਹਿੰਦਾ ਜੇ ਤੁਸੀਂ ਫਿਰ ਧਰਨਾ ਹੀ ਲਾਉਣਾ ਹੈ, ਫਿਰ ਮੇਰਾ ਢਾਈ ਘੰਟੇ ਕਾਹਤੋਂ ਕੰਮ ਛਡਾਇਆ? ਯਾਨੀ ਐ ਉੱਤਰ ਟੇਢੇ ਦੇਣ ਲੱਗ ਗਿਆ। ਜਦੋਂ ਉੱਠ ਕੇ ਚਲੇ ਗਏ, ਜਾਂਦੇ ਜਾਂਦੇ ਵੀਡੀਓ ਦੇ ਕੋਲੇ ਤੁਹਾਡੇ ਮਜਬ ਦੇ ਰਾਹੀਂ ਇਹ ਵੀ ਕਹਿ ਗਏ ਫਿਰ ਆਹ ਜਿਹੜੀਆਂ ਅੱਠ ਮੰਗਾਂ ਤੇ ਜੈਸ ਕੀਤਾ ਸੀ, ਹਾਂ ਕੀਤੀ ਸੀ, ਉਹ ਵੀ ਖਤਮ ਨੇ, ਕਰ ਲਓ ਜਿਹੜਾ ਕੁਝ ਕਰਨਾ ਹੈ। ਯਾਨੀ ਉਹ ਰਵੱਈਏ ਨੂੰ ਦੇਖ ਕੇ ਸੰਯੁਕਤ ਮੋਰਚੇ ਦਾ ਉਹਦੀ ਪੁਲਿਸ ਚੜ੍ਹਤੀ ਸਾਰਿਆਂ ਦੇ ਆਗੂਆਂ ਤੇ, ਉਹਦੀ ਪੁਲਿਸ ਘਰਾਂ ਦੇ ਵਿੱਚ ਤੁਸੀਂ ਵੜਦੀ ਦੇਖੀ ਹੈ ਤੇ ਕੰਧਾਂ ਤੋਂ ਦੀ ਟੱਪ ਕੇ ਗਈ ਹੈ। ਪਹਿਲੀ ਵਾਰੀ ਵੀ ਗੇਟ ਕਿਸੇ ਦਾ ਵੀ ਨਹੀਂ ਖੜਕਾਇਆ ਵੀ ਗੇਟ ਖੁਲ੍ਹਾ ਕੇ ਵੜੀਏ। ਸੌ ਸੌ ਬੰਦੇ ਦਾ ਕਾਫਲਾ, ਸੱਤਰ ਸੱਤਰ ਬੰਦੇ ਦਾ ਕਾਫਲਾ, ਜਾਣੀ ਐ ਡਰਾਉਣ ਧਮਕਾਉਣ ਵਾਸਤੇ ਲੋਕਾਂ ਨੂੰ ਗਏ ਨੇ। ਉਹ ਸਾਡੂ ਸਾਡੇ ਆਗੂ ਹੱਥ ਲੱਗੇ ਨੇ, ਕੁਝ ਬਾਹਰ ਸਾਈਡਾਂ ਤੇ ਉਹਦੀ ਹੋ ਗਏ, ਤੇ ਇਸ ਕਰਕੇ ਅਸੀਂ ਉਸ ਗੱਲ ਦਾ, ਉਸ ਰਵੱਈਏ ਦਾ ਜਵਾਬ ਦੇਣ ਵਾਸਤੇ ਅੱਜ ਸਾਰੇ ਪੰਜਾਬ ਦੇ ਵਿੱਚ ਜਿੰਨੇ ਆਪ ਦੇ ਐਮਐਲਏ ਨੇ, ਜਿੰਨੇ ਆਪ ਦੇ ਮੰਤਰੀ ਨੇ, ਉਹ ਮੂੰਹ ਮੋੜ ਤੋੜਵਾਂ ਜਵਾਬ ਦਿੱਤਾ ਹੈ, ਉਹਦੇ ਰਵੱਈਏ ਦਾ ਜਵਾਬ ਦਿੱਤਾ ਹੈ ਵੀ ਮੁੱਖ ਮੰਤਰੀ ਸਾਹਿਬ ਜਿਹੜੀ ਕੁਰਸੀ ਦੇ ਸੱਤਾ ਤੇ ਬੈਠੇ ਹੋ, ਜਿੱਡੀ ਵੱਡੀ ਇਹ ਸੱਤਾ ਹੈ, ਜਿਹੜੇ ਸਾਰੇ ਪੰਜਾਬ ਦੇ ਲੋਕਾਂ ਦੇ ਸਾਢੇ ਤਿੰਨ ਕਰੋੜ ਲੋਕਾਂ ਦੇ ਤੁਸੀਂ ਮੁ- ਮੁੱਖ ਮੰਤਰੀ ਹੋ, ਪਰ ਆਹ ਤੁਹਾਡਾ ਪਹਿਲੀ ਵਾਰੀ ਦੇਖਿਆ ਵੀ ਪੈਂਤੀ ਜਥੇਬੰਦੀਆਂ, ਬੱਤੀ ਜਥੇਬੰਦੀਆਂ ਨਾਲ ਤੁਹਾਡਾ ਰਵੱਈਆ ਠੀਕ ਨਹੀਂ ਹੈ। ਇਹਨੂੰ ਰਵੱਈਏ ਨੂੰ ਠੀਕ ਕਰੋ, ਲੋਕਾਂ ਦੀ ਮੰਗ ਹੈ ਤੇ ਲੋਕ ਦੱਬੇ ਕੁਚਲੇ ਗਏ, ਜਿਹੜੇ ਤੁਸੀਂ ਵਾਅਦੇ ਕਰਦੇ ਉਹਨਾਂ ਤੋਂ ਮੁੱਕਰ ਰਹੇ ਹੋ, ਉਹ ਲਾਗੂ ਕਰੋ।
ਆਗੂਆਂ ਦੀ ਫੜਾ ਫੜਾਈ ਸੀ ਜੋ ਜੀ, ਇਹ ਜਾਣੀ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ।
ਦੇਖੋ, ਹੁੰਦੀ ਹੈ ਸਰਕਾਰ ਕੋਲੇ। ਉਹ ਕਹਿੰਦਾ ਫਿਰ ਮੈਂ ਡਰਦਾ ਨਹੀਂ, ਕਹਿੰਦਾ ਮੀਟਿੰਗ ਦਿੰਦਾ, ਮੇਰੇ ਕੋਲ ਸਾਰਾ ਕੁਝ ਹੈ, ਫਿਰ ਇੰਨਾ ਮੈਂ ਬਹੁਤਾ ਨਰਮ ਵੀ ਨਹੀਂ ਹੈਗਾ। ਫਿਰ ਉਹ ਨਰਮਾਈ ਉਹਨੇ ਆਪਦੀ ਉਹ ਈਗੋ ਕੱਢ ਕੇ ਦੇਖੀ ਹੈ ਤੇ ਫਿਰ ਨਾਲੇ ਉਦੀ ਗੋਡਣੀਆਂ ਡਿੱਗਦੀ ਹੈ ਸਰਕਾਰ। ਨੌਂ ਤਰੀਕ ਦੀ ਮੀਟਿੰਗ ਦਿੰਦਾ ਸੀ, ਹੁਣ ਜਿਵੇਂ ਪੰਜ ਵਾਲੀ ਦੀ ਸ਼ਰਤ ਫੇਲ ਕਰਦਾ ਸੀ, ਐਂ ਦਸ ਵਾਲੀ ਦੀ ਫੇਲ ਕਰਦਾ ਸੀ। ਅਸੀਂ ਕਿਹਾ ਵੀ ਕੋਈ ਨੌ ਨੂੰ ਵਾਲੇ ਦੀ ਨਹੀਂ ਹੈਗੀ, ਕਿਸੇ ਅਧਿਕਾਰੀ ਵੀ ਦੀ ਫੋਨ ਆਇਆ ਸੀ ਵੀ ਇਹ ਬਿਲਕੁਲ ਨਹੀਂ ਕਰਦੇ, ਦਸ ਵਾਲਾ ਹੋਊਗਾ, ਉਦੋਂ ਬਾਅਦ ਦੇਖਾਂਗੇ ਕੀ ਬਣਦਾ।
ਤੇ ਜਥੇਬੰਦੀ ਦੀ ਰਣ- ਰਣਨੀਤੀ ਅੱਗੇ ਕਿਸ ਤਰ੍ਹਾਂ ਦੀ ਰਹੂਗੀ ਜੀ?
ਦੇਖੋ, ਅ, ਜਥੇਬੰਦੀ ਰਣਨੀਤੀ ਇਹੀ ਹੈ, ਸੰਘਰਸ਼ ਹੈ, ਇਹੀ ਕਰਨਾ ਹੈ, ਲੋਕਾਂ ਨੂੰ ਤਿਆਰ ਕਰਨਾ, ਲੋਕਾਂ ਨੂੰ ਸਾਰੀ ਗੱਲ ਦੱਸਣੀ, ਸੱਚਾਈ ਦੱਸਣੀ, ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨਾ ਵੀ ਆਹ ਭਾਈ ਜਿਹੜਾ ਚੰਗਾ ਕੰਮ ਕੀਤਾ ਮੁੱਖ ਮੰਤਰੀ ਨੇ, ਉਹ ਸਾਡੇ ਸੂਬਾ ਪ੍ਰਧਾਨ ਨੇ ਦੱਸਿਆ ਵੀ ਅਸੀਂ ਉਹਨੂੰ ਚਿੱਠੀ ਵੀ ਦੇ ਕੇ ਆਏ, ਸੋ ਧੰਨਵਾਦ ਤੇਰਾ ਜਿਹੜਾ ਖਰੜੇ ਨੂੰ ਤਾਂ ਰੱਦ ਕੀਤਾ ਹੈ।
ਪ੍ਰਧਾਨ ਜੀ, ਇਹ ਹੁਣ ਹੁਣ ਇਹ ਅ, ਕਣਕ ਵੱਢਣ ਤੋਂ ਪਹਿਲਾਂ ਪਹਿਲਾਂ ਵੱਡਾ ਸੰਘਰਸ਼ ਹੋਣ ਦੀ ਹੈਗੀ ਸੰਭਾਵਨਾ?
ਬਸ ਆ ਪੰਦਰਾਂ ਪੰਦਰਾਂ ਦੇ ਲਗਭਗ ਮੁੱਖ ਮ- ਸੰਯੁਕਤ ਮੋਰਚੇ ਦੀ ਮੀਟਿੰਗ ਆ ਰਹੀ ਹੈ, ਟਿਕਾਂਗੇ ਥੋੜੀ, ਕਿਉਂਕਿ ਸਰਕਾਰ ਨਾਲ ਲੜਾਈ ਹੈ, ਮੰਗਾਂ ਦੀ ਲੜਾਈ ਹੈ। ਇੱਥੇ ਤੱਕ ਆ ਗਿਆ ਕਰਜ਼ਾ ਪੈਰਾਂ ਤੋਂ ਲਾ ਕੇ। ਇਹ ਗੱਲ ਸਾਰੀ ਜਿਹੜੀ ਇਹਨਾਂ ਨੇ ਕੀਤੀ ਨੇ ਵੀ ਕਰਜ਼ਾ ਮਾਫ ਕਰਾਂਗੇ, ਐਮਐਸਪੀ ਦੇਵਾਂਗੇ, ਇੰਨੀਆਂ ਫਸਲਾਂ ਤੇ ਦੇਵਾਂਗੇ, ਹੁਣ ਭੱਜਦੇ ਕਿਉਂ ਨੇ? ਖੇਤੀ ਨੀਤੀ ਬਣਾਵਾਂਗੇ, ਇਹ ਤੋਂ ਭੱਜਦੇ ਕਿਉਂ ਨੇ? ਇਸ ਕਰਕੇ ਉਹ ਗੱਲਾਂ ਦਾ ਜਵਾਬ ਤਾਂ ਲਵਾਂਗੇ ਕਿ ਤੁਸੀਂ ਸੱਤਾ ਤੁਹਾਨੂੰ ਲੋਕਾਂ ਨੇ ਦਿੱਤੀ ਹੈ, ਬਾਨਵੇਂ ਸੀਟਾਂ ਦਿੱਤੀਆਂ ਨੇ। ਠੀਕ ਹੈ ਜੀ,
ਧੰਨਵਾਦ।